ਚੱਲ ਚੱਲੀਏ ਜਰਗ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਉਹ ਜਰਗ ਹੈ।
ਹਾਂਜੀ।
ਕਾਲਾ ਨਹੀਂ ਕਰਦਾ ਕਾਲਾ ਹੈ।
ਆ ਗੁਰੀ ਦਾ। ਆ ਗੁਰੀ।
ਇਹ ਹੈ ਗੁਰੀ, ਅੱਗ ਦੀ ਛੁਰੀ।
ਹਾਂ। ਹਾਂ।
ਪਰੀ ਜਿੰਨੇ ਦੂਰੋਂ ਨੇੜੇ ਮੇਰੇ ਬਾਈ ਮੇਲੇ ਦੇ ਵਿੱਚ ਪਹੁੰਚੇ ਨੇ, ਕਿਉਂ ਥੋੜੀ ਜੀ ਮੈਂ ਮਾਫੀ ਮੰਗਦਾ ਅੱਜ, ਕਿਉਂ ਦਿਨ ਰਾਤ ਮੈਂ ਚੱਲਦਾ ਮੰਡੀਆਂ 'ਚ, ਥੋੜਾ ਜਿਹਾ ਗਲਾ ਜ਼ਰੂਰ ਖਰਾਬ ਹੋ ਰਿਹਾ।
ਅੱਛਾ ਜੀ। ਹਾਂਜੀ, ਹਾਂ। ਹਾਂ।
ਕਿਤੇ ਰਾਜੂ ਨੂੰ ਕਹੂੰ ਵੀ ਅੱਜ ਆਵਾਜ਼ ਨਹੀਂ ਨਿਕਲੀ।
ਨਹੀਂ ਨਹੀਂ।
ਆਵਾਜ਼ ਦੇ ਨਾਲ ਇਹ ਕਲਾਕਾਰ ਹੁੰਦਾ ਕੋਈ ਵੀ ਹੈ।
ਹਾਂ।
ਕਿਹੜੇ ਪਿੰਡ ਤੋਂ ਆਏ ਆ ਜੀ?
ਪੈਲ ਤੋਂ ਜੀ।
ਹੈ ਭੈਣੋਂ?
ਪੈਲੋਂ। ਹਾਂ, ਪੈਲ ਤੋਂ, ਪੈਲ ਤੋਂ।
ਪੈਲ ਤੋਂ, ਜਰਗ ਲਵੇ ਪੈਲ।
ਹਾਂ ਜੀ। ਆ ਜੀ।
ਜਰਗ ਪੈਲ।
ਜਰਗ ਪੈਲ।
ਜਰਗ ਪੈਲ, ਹਾਂ।
ਚੱਲ ਚੱਲੀਏ ਜਰਗ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਚੱਕ ਲੂੰ। ਉਹ ਜਰਗ ਹੈ।
ਹਾਂਜੀ।
ਠੀਕ ਹੈ ਜੀ। ਕੀ ਨਾਮ ਹੈ ਵੀਰ ਜੀ?
ਕਾਲਾ ਬੱਕਰੀਆਂ ਵਾਲਾ।
ਕਾਲਾ ਬੱਕਰੀਆਂ ਵਾਲਾ। ਕਾਲਾ ਨਹੀਂ ਕਰਦਾ ਕਾਲਾ ਹੈ।
ਆ ਗੁਰੀ ਦਾ। ਆ ਗੁਰੀ।
ਇਹ ਹੈ ਗੁਰੀ, ਅੱਗ ਦੀ ਛੁਰੀ।
ਹਾਂ। ਹਾਂ, ਦੂਆ ਭਿੰਦਰ ਆ।
ਦੂਆ ਭਿੰਦਰ,
ਦੂਆ ਭਾਗਾ।
ਅੱਛਾ, ਤੀਆ ਭਾਗਾ।
ਆ ਤੀਜਾ ਭਾਗ।
ਤੀਜਾ ਭਾਗਾ, ਹਾਂ।
ਠੀਕ ਹੈ।
ਸਾਰੇ ਬਣਾਤੇ ਉਹਨੇ, ਅੱਜ ਚੜਾ ਦੇਣੇ ਇੰਡੀਆ 'ਚ।
ਬਾਬੇ ਦੀ ਹਾਜ਼ਰੀ ਦੇ ਵਿੱਚ ਆ ਚੌਂਕੀ ਭਰਾਉਣ ਆਏ ਜੀ
ਹਾਂ ਜੀ।
ਹਾਂਜੀ, ਹਾਂ ਹਾਂ ਹਾਂ।
ਬੱਕਰੀਆਂ ਦੀ, ਕਿ ਵੇਚਣ ਆਏ ਹੋ?
ਵੇਚ ਵੀ ਦਵਾਂਗੇ ਵਿੱਚੋਂ ਸ਼ੇਰ।
ਵੇਚ ਵੀ ਦਵਾਂਗੇ ਜਿਹਦਾ ਜਿਹੜੀ ਲੈਣ।
ਅੱਛਾ, ਨਹੀਂ ਵੇਚ ਵੀ ਦਓਗੇ ਮਤਲਬ।
ਹਾਂ, ਕਿਹੜਾ ਜੀ ਕੱਢੂਗਾ ਅਗਲਾ।
ਦਿਖਾਓ ਜੀ ਸਾਨੂੰ ਮਾਲ।
ਲਗਾਓ ਜੀ।
ਆਹ ਬੱਕਰੀ ਕੱਢ ਤੇਰੀ।
ਹਾਂ, ਸਤਿ ਸ੍ਰੀ ਅਕਾਲ ਬਾਬਾ ਜੀ।
ਦੇਖੋ ਜੀ,
ਅੱਛਾ ਜੀ, ਇਹ ਬੱਚਾ ਚੀਨਾ ਸ਼ੇਰਾ, ਇੱਕ ਦੰਦ ਆ ਜੀ, ਚਿੱਟਾ ਸ਼ੇਰਾ, ਦੋ ਦੰਦ ਹੋ ਗਿਆ ਜੀ।
ਚਿੱਟਾ ਸ਼ੇਰਾ, ਦੋ ਦੰਦ।
ਦੂਆ ਹੈ ਨਾਗਰਾ,
ਇਹ ਡੱਬਾ ਜੀ।
ਨਾਗਰਾ ਡੱਬਾ, ਇਹ ਚਾਰ ਦੰਦ ਹੈ ਜੀ। ਦੋ ਦੰਦ ਬੱਚਾ ਇਹ ਹੈ ਜੀ ਤੁਹਾਡਾ। ਇਹ ਤਿੰਨੇ ਵੇਚਣੇ ਨੇ?
ਹਾਂਜੀ।
ਅੱਛਾ ਜੀ, ਇਹ ਤਾਂ ਥੋੜੇ ਜਿਹੇ ਛੋਟੇ ਰਹਿ ਗਏ। ਬੱਚੇ ਬੜੇ ਸੋਹਣੇ ਤੇ ਤੇਰੇ ਬੱਚੇ ਬਹੁਤ ਇੱਕ ਨੰਬਰ ਤੇ। ਚਲੋ ਕੋਈ ਨਹੀਂ, ਮੁਕੱਦਰ ਅੱਗੇ ਤੇਰੇ।
ਹਾਂ,
ਇੱਧਰ ਹੀ ਲਾ ਲਾ ਬੜੀ ਬੈਕ। ਹੋਰ ਬੱਕਰੀਆਂ ਦਿਖਾਓ ਜੀ ਸਾਨੂੰ ਵਧੀਆ ਵਧੀਆ, ਜਿਹੜੀਆਂ ਕੋਈ ਵੇਚਣ ਵਾਲੀਆਂ ਨੇ।
ਬੱਕਰੀਆਂ ਦਿਖਾਓ ਬੱਕਰੀਆਂ
ਵੀਡੀਓ ਬਣਵਾ ਲਓ ਉਹਨਾਂ ਨੂੰ।
ਆਹ ਦੇਖੋ ਜੀ,
ਬਹੁਤ ਵਧੀਆ ਬੱਕਰੀ ਹੈ, ਪੂਰੇ ਕੱਦ ਦੀ ਬੱਕਰੀ ਹੈ। ਕੈ ਸੂਏ ਜੀ ਇਹ?
ਇਹ ਪਹਿਲੇ ਸੂ।
ਦੰਦ ਦਿਖਾਏ ਇਹਦੇ ਕੈ ਨੇ?
ਹਾਂ।
ਪਹਿਲੇ ਸੂਏ ਨੇ। ਅੱਛਾ, ਪਹਿਲਾਂ ਜਮੀ ਨਹੀਂ ਸੂਈ।
ਹਾਂ ਹਾਂ, ਬੱਚੇ ਛੱਡ ਗਈ ਜੀ ਪਹਿਲਾਂ।
ਅੱਛਾ ਜੀ, ਹੁਣ ਵੀ ਇਹ ਤਿਆਰ ਹੈ ਗੱਭਣ। ਬਣਾਈ ਵੀ ਵੀਡੀਓ ਪਿੱਛੋਂ ਦੀ ਬੱਕਰੀ ਦੇ ਮੂੰਹ ਕਰੀ,
ਇਹਨੂੰ ਪਰੇ ਕਰ ਲਾ ਹੁਣ।
ਹਟ ਵਾਲੇ।
ਪਿੱਛੋਂ ਦੀ ਮਾਰ ਲਿਓ, ਐ ਘੁਮਾ ਲਾ, ਘੁਮਾ ਦੀ ਬਾਈ,
ਘੁਮਾ ਦੇ ਬੱਕਰੀ।
ਘੁਮਾ ਬਈ ਬੱਕਰੀਆਂ, ਮੂੰਹ ਘੁਮਾ ਦੇ ਪਿੱਛਾ।
ਥੱਲੇ ਹੋ।
ਬਾਲ ਦੇ ਮਿਲ ਤੈਨੂੰ ਦਿਖਾ ਦੇਣਾ ਹੁਣ ਟਾਈਮ ਰਹਿ ਦੂ।
ਹਾਂ,
ਛੇ ਦੰਦ ਬੱਕਰੀ ਹੈ ਜੀ, ਬਹੁਤ ਵਧੀਆ ਬੱਕਰੀ ਹੈ। ਹਜੇ ਸੂਈ ਨਹੀਂ, ਪਹਿਲੀ ਵਾਰ ਸੂਣਾ ਪੱਠ ਨੇ, ਗੱਭਣ ਪੱਠ ਹੈ। ਪੂਰੀ ਕੁਆਲਿਟੀਦਾਰ ਹੈ, ਸਿੰਗੀ ਵਧੀਆ, ਚਿੱਟੀ ਅੱਖ ਤੇ ਕੰਨ ਵੀ ਬਹੁਤ ਵਧੀਆ ਨੇ ਬੱਕਰੀ ਦੇ। ਪਿਓਰ ਬੱਕਰੀ ਹੈ ਜਮਾ ਬੀਟਲ ਕਾਲੀ, ਜਿਹਨੂੰ ਬਲੈਕ ਕਲਰ ਦੇ ਵਿੱਚ ਬੋਲਦੇ ਨੇ। ਹੋਰ ਦਿਖਾਓ ਜੀ।
ਉਹ ਦਿਖਾਓ ਓਏ। ਦਿਖਾਈ ਚੱਲ, ਕਿਹੜੀਆਂ ਵੇਚਣੀਆਂ ਇਹ ਲਾਈਆਂ।
ਇਹ ਵੀ ਦੂਜੇ ਸੂਏ ਦੀ।
ਅੱਛਾ ਜੀ, ਦੂਜੇ, ਠੀਕ। ਦੰਦ ਦਿਖਾਓ ਜੀ। ਛੇ ਚੱਕ ਗਈ ਜੀ। ਪਹਿਲਾਂ ਕੈ ਬੱਚੇ ਦਿੱਤੇ ਨੇ ਬਾਈ?
ਬੱਚੇ ਇਹਦੇ ਦੋ ਹੀ ਸੀ।
ਦੋਏ। ਵਧੀਆ ਬੱਚੇ ਪਾਲਦੀ ਹੈ।
ਬੱਚੇ ਕਾਲੇ ਪੱਠਾਂ ਸੀਗੀਆਂ ਦੋ ਹੀ।
ਹਾਂ, ਦੁੱਧ ਕਿੰਨਾ ਕਹਦੇ ਥੱਲੇ?
ਦੁੱਧ ਹੈਗਾ ਜੀ 2-2.5 ਕਿਲੋ, 2.5 ਕਿਲੋ ਦੁੱਧ ਕੱਢਿਆ।
ਦੋਏ ਡੰਗਾਂ ਦਾ। ਸਹੀ ਬੋਲਦਾ। ਬਸ ਬੱਕਰੀ ਥੱਲੇ ਦੁੱਧ ਇੰਨੇ ਹੀ, ਬਾਕੀ ਬਕਵਾਸਬਾਜੀ ਦਾ ਕੋਈ ਫਾਇਦਾ ਨਹੀਂ।
ਹਾਂ, ਕੋਈ ਗੱਲ ਨਾ, 5 ਕਿਲੋ ਦੇ
ਦੁੱਧ ਦੋਏ ਟਾਈਮਾਂ ਦਾ ਬੱਕਰੀ 3 ਕਿਲੋ ਕੱਢੀ ਜਾਵੇ ਬਹੁਤ, ਬਾਹਰਲੀ ਰੋਹੀ ਦੇ ਵਿੱਚ ਚੱਕ ਕੇ। ਕਮਾਲ ਆ ਬਾਈ ਮਾੜੀ। ਇਹ ਵੀ ਤਿਆਰ ਹੈ ਮੈਨੂੰ ਲੱਗਦਾ 20 ਕੁ ਦਿਨਾਂ ਨੂੰ।
ਹਾਂ ਜੀ ਹਾਂ, ਬੱਚੇ ਇਹ ਤਿਆਰ ਹੀ ਨੇ, ਤਿਆਰ ਹੀ ਆ।
ਹਾਜ਼ਰ ਹੈ ਜੀ, ਹਾਜ਼ਰ ਹੈ ਮੇਰਾ ਖਿਆਲ ਆ। ਲਾਗੀ ਪਾਉਣ ਆਉਣ ਭਾਂਡਾ ਮਾੜਾ ਮਾੜਾ। ਹੋਰ ਦਿਖਾਓ ਜੀ ਸਾਨੂੰ। ਬਹੁਤ ਸੋਹਣੀ ਹੈ ਸਿੰਗੀ ਸੁੰਗੀ ਦੀ ਬੱਕਰੀ।
ਅੱਠੇ ਫੁੱਲ।
ਇਹ ਕੈ ਸੂਏ ਬਾਈ?
ਹੈਗੀਆਂ ਇੱਕ, ਇਹ ਵੀ ਦੂਜੇ ਸੂਏ ਦੀ
ਅੱਛਾ ਦੂਜੀ, ਇੱਕੋ ਹੀ ਨਕਸ਼ੇ ਦੀਆਂ ਨਹੀਂ ਫਿਰਦਾ ਪਤੰਦਰਾ।
ਹੈਗੀਆਂ, ਇੱਕ ਨਕਸ਼ੇ ਦੀ
ਪੈਣੇ ਹੋਣਗੇ।
ਨੱਕ ਵੀ ਬਹੁਤ ਚੱਕਵਾਂ ਬੱਕਰੀ ਦਾ, ਉੱਤੋਂ ਮੁੜਿਆ ਹੈ। ਦੰਦ ਦਿਖਾਈ ਵੀਰੇ। ਇਹ ਵੀ ਪੂਰੀ ਹੋਊਗੀ 6 ਵਾਂਗੂ। ਇਹਨੇ ਵੀ ਇਹਨਾਂ ਦੇ ਨਾਲ ਹੀ ਸੂਣਾ।
ਹਾਂ ਜੀ ਹਾਂ, ਇਕੱਠੀਆਂ ਹੀ ਸੂਣਗੀਆਂ ਬੱਕਰੀਆਂ ਇਹ।
ਦੂਜੇ ਸੂ। ਅੱਛਾ ਜੀ, ਹੋਰ ਦਿਖਾਓ ਕੋਈ ਉਹਦੇ ਨਾਲ ਦੀ। ਨਹੀਂ ਬਾਈ, ਦੰਦ ਪੂਰੇ ਹੋ ਗਈ। ਕੈ ਸੂਏ ਬਾਈ?
ਇਹ ਹੁਣ ਤੀਜੇ ਸੂਏ ਸੂਗੀ। ਜਿਹੜੀਆਂ ਦੋ ਪੱਠਾਂ ਪਹਿਲਾਂ ਰੱਖੀਆਂ ਨੇ ਦੋ ਸੂਇਆਂ ਦੀਆਂ।
ਤੀਜੇ। ਅੱਛਾ, ਵਧੀਆ ਬੱਚੀਆਂ ਕੱਢਦੀ ਹੈ ਜਮਾ। ਤੇ ਹੁਣ ਕਿੰਨੇ ਚਿਰ ਦੀ ਗੱਭਣ ਹੈ?
ਇਹ ਹੋਣੀ ਆ ਜੀ 3 ਕੁ ਮਹੀਨਿਆਂ ਦੀ, 3 ਮਹੀਨੇ ਦੀ ਗੱਭਣ ਹੈਗੀ ਆ,
ਮੈਂ ਮੇਲੇ ਤੇ
ਹਜੇ ਮਤਲਬ ਕੱਚੀ ਹੈ,
ਕੱਚੀ ਆ।
ਆ ਰਿਹਾ ਮੈਂ ਤਾਂ।
ਹਾਜ਼ਰ ਨਹੀਂ ਹੈ। ਕੋਈ ਗੱਲ ਨਹੀਂ, ਮੋੜ ਲਓ ਵੀਰੇ, ਬਹੁਤ ਵਧੀਆ ਚੀਜ਼ ਹੈ।
ਆ ਰਿਹਾ
ਸਤਿ ਸ੍ਰੀ ਅਕਾਲ ਜੀ। ਅਸੀਂ ਮੇਰੇ ਬਾਈ ਦਾ ਜੈਲਦਾਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਦੂਰੋਂ ਮੇਰੇ ਇਲਾਕੇ ਚੋਂ ਲਦਾਲ ਪਿੰਡ ਤੋਂ ਪਹੁੰਚੇ ਨੇ।
ਮੈਂ ਮੇਲੇ ਤੇ ਆ ਜਾ, ਤੇਰਾ ਬੰਦਾ ਆ ਰਿਹਾ ਤੇਰਾ।
ਗਾਗਾ ਲਹਿਰਾ ਖੰਡੇ ਵੱਧ ਖਾਈ,
ਮੈਂ ਨੈਟਵਰਕ ਜਾ ਕੇ ਫੋਨ ਕਰਦਾ।
ਗਾਗਾ ਲਹਿਰਾ ਖੰਡੇ ਵੱਧ ਖਾਈ, ਜਿੱਥੇ ਵਿਕਦਾ ਬਲਦ ਭਾਈ।
ਹਾਂ ਹੋਰ
ਉੱਥੋਂ ਆਏ ਨੇ ਮੇਰੇ ਵੀਰ ਜੈਲਦਾਰ ਸਾਹਿਬ ਤੇ ਛੋਟਾ ਜੈਲਦਾਰ ਤੇ ਵੱਡਾ ਜੈਲਦਾਰ। ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਮੇਲਿਆਂ ਦੇ ਵਿੱਚ ਪਹੁੰਚਿਆਂ ਦਾ। ਬਹੁਤ ਵਧੀਆ ਜੀ। ਜਗਦੀਪ ਭਾਈ ਆਏ ਮੰਡੀ ਵਾਲਾ?
ਆ ਰਿਹਾ।
ਅੱਛਾ ਠੀਕ ਹੈ ਜੀ। ਹਾਂਜੀ ਆ ਜਾਓ, ਹੋਰ ਲਿਓ ਬੱਕਰੀ ਕੋਈ ਕੱਢੋ, ਮੈਂ ਮੇਰਾ ਕੰਮ ਤਾਂ ਕਰਾਂ। ਹਾਂਜੀ ਹਾਂਜੀ, ਪਰਾਂ ਕੱਢੋ ਵੀਰ, ਕੀ ਮੰਗਦਾ ਬੱਕਰੀ ਦਾ ਕਰਾਂਗੇ ਹੁਣੀ ਆਪਾਂ ਹੇਠ ਉੱਤਾ। ਇਹ ਰੋਡੀ ਘੋਨੀ ਹੈ ਜੀ, ਜਿਨ੍ਹਾਂ ਨੂੰ ਇਹ ਜੀ ਬਿਨਾਂ ਸਿੰਗਾਂ ਤੋਂ ਨਹੀਂ, ਇਹ ਆਪਦੀ ਜਗ੍ਹਾ ਤਕੜੀ ਹੈ।
ਕੋਈ ਆ ਬਿਨਾਂ, ਇਹ ਬਿਨਾਂ ਸਿੰਗਾਂ ਤੋਂ ਆ ਜੀ ਰੋਟੀ। ਹਾਂ ਜੀ
ਪਹਿਲਾਂ ਰੋਡੀਆਂ ਘੋਨੀਆਂ ਬੱਕਰੀਆਂ ਆਪਣੇ ਬੁੜੇ ਚਾਰਦੇ ਹੁੰਦੇ, ਕਿਉਂਕਿ ਜੈਲਦਾਰ ਸਾਹਿਬ ਹੋਰ ਵੀ ਹੈ ਬੱਕਰੀ, ਆ ਜਾਓ।
ਕੋਈ ਨਹੀਂ, ਕੋਈ ਨਹੀਂ, ਅਜੇ ਕਰ ਲਾ।
ਦੇਖੋ
ਦੂਏ ਸੂਣਾ ਜੀ।
ਇਹ ਵੀ 6 ਹੋ ਗਈ ਜੀ।
ਦੂਏ ਸੂਣਾ ਜੀ।
ਦੂਏ ਸੂਗੀ।
ਹਾਂਜੀ।
ਲਾਲ ਲੋਹੀ ਹੈ ਜੀ ਪੱਕੀ, ਵਧੀਆ ਸੁਰਮੇ ਰੰਗੀ ਬੱਕਰੀ ਹੈ, ਨਾ ਲਾਲ ਹੈ ਨਾ ਲੋਹੀ ਹੈ, ਕਿਉਂਕਿ ਇਹਨੂੰ ਸੁਰਮੇ ਰੰਗੀ ਕਹਿੰਦੇ ਨੇ। ਦੇਖ ਲੈ ਬਈ ਮੋੜ ਕੇ।
ਇਹ ਵੀ ਨੇੜੇ ਹੀ ਲੱਗੀ ਹੋਈ ਹੈ ਜੀ।
ਹਾਂ, ਹਾਜ਼ਰੇ ਹੈ ਜੀ। ਹਾਂ ਜੀ, ਕੱਢੂਗੀ ਇੱਕ ਮਹੀਨਾ ਹਜੇ।
ਹਾਂਜੀ ਹਾਂ। ਪੱਕੀ
ਹਾਂਜੀ ਹਾਂਜੀ।
ਦਿਖਾਓ ਪੱਕੀ ਲਾਲ ਦੇਖੋ।
ਲਾਲ ਆ ਜੀ।
ਇਹ ਹੈ ਜੀ ਪੱਕੀ ਲਾਲ। ਦੰਦ ਦਿਖਾਇਆ ਛੋਟੇ ਭਾਈ।
ਠੀਕ। ਇਹ ਵੀ ਦੂਏ ਹੀ ਆ। ਉਹ ਤੀਏ ਸੂ।
ਚਲੋ ਕੋਈ ਗੱਲ ਨਹੀਂ, ਦੂਏ ਤਾਂ ਖਰ ਕਿਉਂ ਹੈ, ਆਪਾਂ ਸੱਚ ਬੋਲੀਏ। ਬੱਕਰੀ ਅੱਧੀ ਹੈ,
ਨਹੀਂ ਨਹੀਂ, ਦੂਏ ਨਹੀਂ ਨਹੀਂ, ਦੂਏ ਸੂਣਾ ਇਹਨੇ।
ਦੰਦ ਖਾਈ ਖੜੀ ਹੈ, ਕੁਛ ਕਹੀਂ ਜਾਂ ਪਕਾ ਕੇ ਆਸ ਕਰਾਈ ਹੈ ਤਾਂ ਲੈ ਮੋੜ।
ਨਾ ਭਾਈ। ਹਾਂ, ਹੁਣ ਤੀਏ ਸੂਣਾ ਇਹਨੇ। ਹਾਂ, ਦੂਏ ਸੂਈ ਆ।
ਹਾਂ ਧੀਏ,
ਉਹ ਰੋਟੀ ਪਹਿਲੇ ਸੂਈ ਆ, ਹੁਣ ਦੂਏ ਸੂਣਾ ਉਹਨੇ।
ਇਹ ਵੀ ਕੱਢੂ ਤੇਰੀ 20 ਕੁ ਦਿਨ ਬੱਕਰੀ, ਤਿਆਰ ਹੈ, ਹਾਜ਼ਰ ਹੈ। ਹੋਰ ਕੋਈ ਵੇਚਣ ਵਾਲੀ, ਸੇਲ ਵਾਲੀ?
ਇਹ ਨਹੀਂ ਆਉ ਲਗਾਵੇ ਕਿਉਂ?
ਇਹ ਨਾਗਰੀ ਡੱਬੀ ਆ ਲਾਲ ਹੈ ਜੀ।
ਹਾਂਜੀ।
ਠੀਕ ਹੈ ਜੀ, ਅੱਧੀ ਉਹ ਬੱਕਰੀ ਹੈ ਜੀ। ਬੱਚਾ ਬੁੱਚਾ ਕੋਈ ਨਹੀਂ ਇਹਦਾ?
ਬੱਚਾ ਇਹਦਾ ਘਰੇ ਆ ਜੀ, ਇੱਕ ਛੇਲੀ ਦੱਬੀ ਹੋਈ ਆ।
ਅੱਛਾ ਜੀ, 2 ਲੱਖ ਬੋਲੋ ਕਰਾਂ। ਬਹੁਤ ਸੋਹਣੀ ਬੱਕਰੀ ਹੈ, ਥਣ ਚੱਡਾ ਬਹੁਤ ਵਧੀਆ ਬੱਕਰੀ ਦਾ। ਅੱਗਾ ਪਿੱਛਾ ਦਿਖਾਓ ਜਾਂ ਮੋੜ ਕਮਾ ਦੇ।
ਘੁਮਾ ਦੇ, ਘੁਮਾ ਦੇ, ਘੁਮਾ ਦੇ।
ਕਿਉਂ ਸਾਨੂੰ ਕਈ ਵਾਰੀ ਫਿਰ ਵਿੱਚ ਕਹਿ ਦਿੰਦੇ ਨੇ ਵੀ ਤੁਸੀਂ ਸਾਨੂੰ ਡਿਊਟੀ ਦੀ ਫੋਟੋ ਵੀ ਭੇਜਿਆ ਕਰੋ, ਥਣਾਂ ਦੀ ਭੇਜਿਆ ਕਰੋ।
ਹੈਂ
ਇਹ ਸਾਡਾ ਹੱਕ ਬਣਦਾ, ਕਿਉਂਕਿ ਜਦ ਅਸੀਂ ਵੀਡੀਓ ਬਣਾਉਂਦੇ ਆ, ਅਗਲਾ ਕਹਿੰਦਾ ਸਾਨੂੰ ਸਾਰਾ ਕੁਝ ਦਿਖਾਇਆ ਕਰੋ, ਵੀਡੀਓ 'ਚ ਕੱਚਾ ਕੰਮ ਨਾ ਕਰਿਆ ਕਰੋ। ਅੱਛਾ ਜੀ, ਬਾਈਆਂ ਦਾ ਪਿੰਡ ਕਿਹੜਾ ਬਾਈ?
ਪੈਲ ਜੀ।
ਪਿੰਡ ਪੈਲ ਆ ਜੀ।
ਪੈਲ ਪਿੰਡ। ਨੰਬਰ ਦਿਓ ਮੁੰਡੇ ਨੂੰ ਤੇ ਦੋ ਤਿੰਨ ਤਕੜੀਆਂ ਬੱਕਰੀਆਂ ਇੱਥੇ ਲਾਓ। ਕਾਲੀ ਬੱਕਰੀ ਇੱਕ ਆਹ, ਇੱਕ ਦੋ ਬੱਕਰੀ ਹੋਰ ਤਕੜੀਆਂ ਐ ਮੂੰਹ ਕਰਕੇ।
ਮੂੰਹ ਕਰ।
ਹਾਂਜੀ, ਕਰ ਬਈ ਗੱਲ, ਮੈਂ ਫੋਨ ਗੱਲ।
ਹਾਂਜੀ, ਤੇ ਬੱਕਰੇ ਤੇ ਬੱਕਰੀਆਂ ਸੇਲ ਵਾਸਤੇ ਨੇ ਬਾਈਆਂ ਲਵੇ, ਤੇ ਜਿਹੜੇ ਵੀਰ ਚਾਹਵਾਨ ਹੋਣ ਤੇ ਨੰਬਰ ਦੇ ਦਾਂਗੇ ਸਕਰੀਨ ਤੇ, ਤੇ ਕੰਟੈਕਟ ਕਰ ਸਕਦੇ ਨੇ ਬਾਈਆਂ ਨਾਲ।
ਹੈਲੋ, नमस्कार जी, नमस्कार। मैं कहीं मेले में वीडियो बना रहा हूँ, थोड़ा 10 मिनट में ठहर के नंबर लगाना।
ਧੰਨਵਾਦ।